ਓ ਲੈ ਭਗਤਾ, ਬਾਬੇ ਤੇਰੇ ਦਰ ਤੇ ਆਏ ਨੇ, ਬਾਬਿਆਂ ਦੀ ਕਰ ਲੈ ਸੇਵਾ, ਸੇਵਾ ਵੀ ਮਿਲਦੀ ਏ ਭਾਗਾਂ ਦੇ ਨਾਲ। ਲੈ ਭਗਤਾ, ਕਿੱਥੇ ਰਹਿ ਗਿਆ? ਆ ਜਾ ਬਾਹਰ, ਬਾਬਿਆਂ ਨੂੰ ਦਰਸ਼ਨ ਤਾਂ ਦੇ ਥੋੜ੍ਹੇ ਬਹੁਤੇ।
ਆ ਬਾਹਰ ਕੌਣ ਆ ਗਿਆ? ਦੇਖਾਂ ਇੱਧਰ ਕੈਮਰਿਆਂ ਤੇ। ਬਾਬਾ, ਇਹ ਹੁਣ ਦੇਖਾਂ ਤਾਂ ਸਹੀ ਇਹ ਕਰਦਾ ਕੀ ਹੈ। ਲੈ, ਬਾਬੇ ਹੁਣ ਇਹ ਕਰਤੂਤਾਂ ਤੇ ਆ ਗਏ ਹੈਂ। ਚੱਲ ਮਨਾ, ਇਹਨੂੰ ਦੇਖੀਏ ਬਾਬੇ ਨੂੰ ਪਹਿਲਾਂ।
ਲੈ ਭਗਤਾ, ਆ ਜਾ ਬਾਹਰ, ਇਹ ਬਾਬੇ ਕਦੋਂ ਦੇ ਬੈਠੇ ਤੇਰਾ ਇੰਤਜ਼ਾਰ ਕਰ ਰਹੇ ਨੇ। ਲੈ ਭਗਤਾ, ਆ ਜਾ ਬਾਹਰ ਹੁਣ। ਔਰ ਰੱਬ ਤੇਰੀ ਲੰਮੀ ਉਮਰ ਕਰੇ, ਤੈਨੂੰ ਵਧੀਆ ਜਿਹੀ ਵਹੁਟੀ ਦੇਵੇ। ਆ ਵਿਆਹ ਹੋ ਗਿਆ ਕਿ ਨਹੀਂ ਤੇਰਾ?
ਵਿਆਹ ਤਾਂ ਬਾਬਾ ਹੋ ਗਿਆ।
ਲੈ ਭਗਤਾ, ਬਾਬੇ ਤੈਨੂੰ ਐਸੀ ਗਿੱਦੜ ਸਿੰਗੀ ਦੇ ਕੇ ਜਾਣਗੇ, ਤੇਰੇ ਵਿਗੜੇ ਸਿਗੜੇ ਜਿਹੜੇ ਸਾਰੇ ਕੰਮ ਆ ਨਾ, ਉਹ ਤੇਰੇ ਰਾਸ ਹੋਣਗੇ। ਲੈ ਪਾ ਬਾਬਿਆਂ ਨੂੰ ਖੈਰ।
ਬਾਬਾ, ਮੈਂ ਤਾਂ ਤੈਨੂੰ ਪਾਉਣੇ ਦੀ ਕੱਲੀ ਆਟੇ ਦੀ ਕੌਲੀ, ਤੇ ਤੂੰ 500 ਦੀ ਚੀਜ਼ ਚੱਕ ਕੇ ਝੋਲੀ 'ਚ ਪਾ ਵੀ ਲਈ, ਕਮਾਲ ਈ ਕਰਤੀ।
ਲੈ ਭਗਤਾ, ਬਾਬਿਆਂ ਨੂੰ ਕੀ ਕਹਿਣ ਡਿਆ ਵਾਂ? ਮੈਨੂੰ ਸਮਝ ਚ ਨਹੀਂ ਲੱਗੀ। ਲੈ ਭਗਤਾ, ਆ ਕੀ ਕਹੀ ਜਾਣ ਡਿਆ ਵਾਂ?
ਤੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਅੱਜ ਕੱਲ੍ਹ ਘਰ ਘਰ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਅੱਜ ਜਿਹੜੀ ਤੂੰ ਹਰਕਤ ਕੀਤੀ ਹੈ ਨਾ, ਉਹ ਸਾਰੀ ਇਹਦੇ ਵਿੱਚ ਰਿਕਾਰਡ ਹੋ ਗਈ। ਹੁਣ ਬੰਦਿਆਂ ਵਾਂਗ ਰੱਖ ਦੇ ਉੱਥੇ।
ਲੈ ਭਗਤਾ, ਆ ਬਾਬੇ ਤੇਰੇ ਘਰ ਦੇ ਸੀਸੀਟੀਵੀ ਕੈਮਰੇ ਚੈੱਕ ਕਰਨ ਡਏ ਵੀ ਚੱਲਦੇ ਆ ਕਿ ਨਹੀਂ। ਆ ਲੈ, ਰੱਖਤੀ।
ਉਹ ਗੱਲ ਸੁਣ ਬਾਬਾ, ਮੇਰੀ ਗੱਲ ਸੁਣ। ਜਿਹੜਾ ਤੇਰੇ ਆ ਬਾਣਾ ਪਾਇਆ ਹੋਇਆ ਨਾ, ਇਹ ਬਾਣੇ ਦੀ ਅਸੀਂ ਇੱਜ਼ਤ ਕਰਦੇ ਆਂ। ਤੇ ਤੈਨੂੰ ਆ ਬਾਣਾ ਪਾ ਕੇ ਇਹੋ ਜਿਹੀ ਕਰਤੂਤ ਕਰਦੇ ਨੂੰ ਸ਼ਰਮ ਨਹੀਂ ਆਈ? ਤੇ ਮੇਰੀ ਇੱਕ ਗੱਲ ਹੋਰ ਧਿਆਨ ਨਾਲ ਸੁਣ ਲੈ, ਅੱਜ ਤਾਂ ਮੈਂ ਤੈਨੂੰ ਦਿੰਨਾ ਛੱਡ, ਅੱਜ ਤੋਂ ਬਾਅਦ ਜੇ ਆ ਬਾਣਾ ਪਾ ਕੇ ਕੋਈ ਇਹੋ ਜਿਹੀ ਕਰਤੂਤ ਕੀਤੀ, ਸਾਡੇ ਘਰ ਤਾਂ ਕੀ, ਇਸ ਪਿੰਡ 'ਚ ਵੀ ਕਿਤੇ ਨਜ਼ਰ ਆ ਗਿਆ ਨਾ, ਤਾਂ ਆਪਣਾ ਆਪ ਸਿਆਣ, ਇੱਥੋਂ ਡੰਡੀ ਪੈ।
ਆ ਲੈ ਭਗਤਾ, ਜਿੱਦਾਂ ਤੂੰ ਕਵੇਂ ਓਦਾਂ ਹੀ ਕਰਾਂਗੇ ਅਸੀਂ। ਆ ਲੈ ਦੱਸ।
ਇੱਕ ਤੇ ਆ ਸੀਸੀਟੀਵੀ ਕੈਮਰਿਆਂ ਨੇ ਪੰਗਾ ਹੀ ਪਾਇਆ, ਕੋਈ ਕੰਮ ਕਾਰ ਚੱਲਣ ਹੀ ਨਹੀਂ ਦਿੰਦੇ।